ਹਰ ਹਫਤੇ ਦੀ ਤਰ੍ਹਾਂ ਹਰ ਐਤਵਾਰ ਨੂੰ ਜਿਹੜੀ ਹੈ ਇਹ ਸੇਵਾ ਸਦਨ ਦੇ ਵਿੱਚ ਸਰ ਖੁਦ ਬੈਠਦੇ ਆ ਮੰਤਰੀ ਬੈਂਸ ਸਾਹਿਬ ਜੀ। ਜਿਵੇਂ ਹੜ੍ਹਾਂ ਦੇ ਦਿਨ ਵੀ ਹੈ, ਪਿਛਲੇ ਦਿਨ ਤੁਸੀਂ ਦੇਖਿਆ ਹੋਣਾ ਲక్ష్ਮੀ ਨਾਰਾਇਣ ਮੰਦਿਰ ਵੀ ਇਹ ਕੰਟੀਨਿਊ ਸੇਵਾ ਜਿਹੜੀ ਚੱਲ ਰਹੀ ਹੈ। ਹਰ ਕੋਈ ਬੰਦਾ ਆਪਣਾ ਸਿੱਧੇ ਤੌਰ ਤੇ ਆ ਕੇ ਆਪਣੇ ਮੁਸ਼ਕਲਾਂ ਇੱਥੇ ਰੱਖਦਾ, ਉਹਦੇ ਹੱਲ ਹੁੰਦੇ ਆ। ਤੁਹਾਡੇ ਸਾਹਮਣੇ ਡੱਬੇ ਲੈ ਕੇ ਵੀ ਲੋਕੀ ਆਉਂਦੇ ਆ ਜਿਨ੍ਹਾਂ ਦੇ ਕੰਮ ਜਿਹੜੇ ਇੱਥੇ ਹੱਲ ਹੁੰਦੇ ਆ। ਸੋ ਇਹ ਲੜੀਵਾਰ ਪਿਛਲੇ ਮੇਰੇ ਹਿਸਾਬ ਨਾਲ ਪਿਛਲੇ 6 ਮਹੀਨਿਆਂ ਤੇ ਇਸ ਨੰਗਲ ਕੋਠੀ ਦੇ ਵਿੱਚ ਸਰ ਦੇ ਇਹ ਪ੍ਰੋਗਰਾਮ ਚੱਲ ਰਿਹਾ ਜੀ। ਰਾਹਤ ਸਮੱਗਰੀ ਬਾਰੇ ਜੇ ਮੈਂ ਗੱਲ ਕਰਾਂ, ਤੁਸੀਂ ਆਪ ਦੇਖਿਆ ਹੋਣਾ ਡੇ 1 ਤੋਂ ਮੰਤਰੀ ਸਾਹਿਬ ਫੀਲਡ ਦੇ ਵਿੱਚ ਹੈ। ਚਾਹੇ ਉਹਨਾਂ ਨੇ ਮੌਕੇ ਤੇ ਜਾ ਕੇ ਡੰਗੇ ਖੁਦ ਨਾਲ ਹੋ ਕੇ ਗਏ, as a being a leadership ਆਪਣਾ ਲੀਡਰ ਦਾ ਉਹਨੇ ਰੋਲ ਬਾਖੂਬੀ ਨਿਭਾਇਆ। ਉਸ ਤੋਂ ਬਾਅਦ ਜਦੋਂ ਹੜ੍ਹ ਦਾ ਸਿਚੁਏਸ਼ਨ ਖਤਮ ਹੋਈ, ਉਸ ਤੋਂ ਬਾਅਦ ਰਾਹਤ ਟੀਮ ਹਰਜੋਤ ਬੈਂਸ ਵੱਲੋਂ ਇੱਕ ਰਾਹਤ ਦੀ ਜਿਹੜੀ ਹੈ ਮੁਹਿੰਮ ਚਲਾਈ ਗਈ ਸੀ, ਉਹਦੇ ਤਹਿਤ ਲਗਾਤਾਰ ਪਿੰਡਾਂ ਦੇ ਵਿੱਚ ਸਮੱਗਰੀ ਜਾ ਰਹੀ ਹੈ। ਤੇ ਅੱਜ ਜਿਹੜੇ ਤੁਹਾਡੇ ਸਾਹਮਣੇ ਆ ਬੈੱਡਾਂ ਦੇ ਇਹ ਜਿਹੜੇ ਲੋੜਵੰਦ ਪਰਿਵਾਰ ਹੈ ਉਹਨਾਂ ਨੂੰ ਬੈੱਡ ਵੀ ਦਿੱਤੇ ਜਾ ਰਹੇ ਆ। ਤੁਹਾਡੇ ਸਾਹਮਣੇ ਟਰੈਕਟਰ ਲੱਦੇ ਹੋਏ ਆ। ਸੋ ਇਸੇ ਤਰ੍ਹਾਂ ਜਿੱਥੇ ਵੀ ਲੋੜ ਪੈਂਦੀ ਹੈ, ਹੁਣ ਵੀ ਜਿੱਥੇ ਪਤਾ ਲੱਗਦਾ ਹੈ ਮੰਤਰੀ ਸਾਹਿਬ ਵੱਲੋਂ ਹਰ ਤਰ੍ਹਾਂ ਦੀ ਸੰਭਵ ਜਿਹੜੀ ਹੈ ਉਹ ਮਦਦ ਹੈ ਜਿਹੜੀ ਹੈ ਆਪਣੇ ਲੋਕਾਂ ਦੀ, ਆਪਣੇ ਹਲਕੇ ਦੀ ਜਿਹੜੀ ਕੀਤੀ ਜਾਂਦੀ ਹੈ।